ਪੈਰਿਸ ਓਲੰਪਿਕ ਦੇ ਵਿੱਚ ਇੱਕ ਹੋਰ ਬ੍ਰੌਂਜ਼ ਮੈਡਲ ਭਾਰਤੀ ਹਾਕੀ ਟੀਮ ਨੇ ਆਪਣੇ ਨਾਮ ਦਰਜ ਕਰਵਾ ਲਿਆ ਹੈ। ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। 2-1 ਦੇ ਨਾਲ ਸਪੇਨ ਦੀ ਟੀਮ ਨੂੰ ਭਾਰਤੀ ਹਾਕੀ ਟੀਮ ਨੇ ਹਰਾਇਆ ਹੈ। ਕਪਤਾਨ ਹਰਮਨਪ੍ਰੀਤ ਦੇ ਵੱਲੋਂ 2 ਗੋਲ ਦਾਗੇ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਾਰਤੀ ਹਾਕੀ ਟੀਮ ਦੇ ਵੱਲੋਂ ਜਦੋਂ ਜਿੱਤ ਪ੍ਰਾਪਤ ਕੀਤੀ ਗਈ ਉਸ ਤੋਂ ਬਾਅਦ ਦੀ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦਾ ਮਾਹੌਲ ਜਿਹੜਾ ਹੈ ਭਾਰਤ ਦੇ ਵਿੱਚ ਬਣਿਆ ਹੋਇਆ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਹੈ ਖੁਸ਼ੀ ਮਨਾਈ ਜਾ ਰਹੀ ਹੈ। ਤੇ ਇਹ ਤਸਵੀਰ ਖਿਡਾਰੀਆਂ ਦੇ ਘਰ ਵਾਲਿਆਂ ਦੀਆਂ, ਜਦੋਂ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਸੀ ਕਿ ਟੀਮ ਇੰਡੀਆ ਜਿਹੜੀ ਹੈ ਜਿੱਤ ਜਾਵੇ ਤੇ ਉਹਨਾਂ ਦੀ ਅਰਦਾਸ ਮੁਕੰਮਲ ਹੋਈ ਹੈ। ਭਾਰਤੀ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤ ਲਿਆ ਹੈ। ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਗਈ ਹੈ ਸਪੇਨ ਦੇ ਖਿਲਾਫ ਟੀਮ ਇੰਡੀਆ ਦੇ ਵੱਲੋਂ ਤੇ ਦੱਸਦੇ ਕਿ 2-1 ਦੇ ਨਾਲ ਭਾਰਤੀ ਟੀਮ ਨੇ ਸਪੇਨ ਦੀ ਟੀਮ ਨੂੰ ਹਰਾ ਦਿੱਤਾ ਹੈ। ਕਪਤਾਨ ਹਰਮਨਪ੍ਰੀਤ ਦੇ ਵੱਲੋਂ 2 ਗੋਲ ਦਾਗੇ ਗਏ ਤੇ ਪੂਰੀ ਭਾਰਤੀ ਟੀਮ ਦੇ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਭਾਵੇਂ ਸਰਜੇਸ਼ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਸਰਜੇਸ਼ ਦਾ ਇਹ ਆਖਰੀ ਮੈਚ ਸੀ ਤੇ ਆਖਰੀ ਮੈਚ ਦੇ ਵਿੱਚ ਇੱਕ ਸ਼ਾਨਦਾਰ ਪ੍ਰਦਰਸ਼ਨ, ਹਾਲਾਂਕਿ ਪੂਰੇ ਓਲੰਪਿਕ ਦੇ ਵਿੱਚ ਹੀ ਸਰਜੇਸ਼ ਦਾ ਇੱਕ ਸ਼ਾਨਦਾਰ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਹੈ ਓਲੰਪਿਕ ਦੇ ਵਿੱਚ ਤੇ ਇਹ ਉਹਨਾਂ ਦਾ ਆਖਰੀ ਮੈਚ ਸੀ ਤੇ ਵਿਦਾਈ, ਜਿਸ ਵਿਦਾਈ ਦੀ ਉਮੀਦ ਆਪਾਂ ਕੀਤੀ ਸੀ, ਹਾਲਾਂਕਿ ਗੋਲਡ ਦੀ ਉਮੀਦ ਜਿਹੜੀ ਸੀ ਉਹ ਟੁੱਟ ਚੁੱਕੀ, ਪਰ ਫਿਰ ਵੀ ਜਿਹੜਾ ਹੈ ਇੱਕ ਵਧੀਆ ਜਿਹੜੀ ਵਿਦਾਈ ਹੈ ਸਰਜੇਸ਼ ਨੂੰ ਮਿਲ ਰਹੀ ਹੈ। ਕਪਤਾਨ ਹਰਮਨਪ੍ਰੀਤ ਦੀ ਜੇਕਰ ਗੱਲ ਕਰਦੇ ਉਹਨਾਂ ਦੇ ਵੱਲੋਂ 2 ਗੋਲ ਦਾਗੇ ਗਏ ਤੇ ਸ਼ਾਨਦਾਰ ਤਸਵੀਰਾਂ ਤੁਹਾਨੂੰ ਖੁਸ਼ੀ ਭਰਿਆ ਜਿਹੜਾ ਮਾਹੌਲ ਹੈ ਨਜ਼ਰ ਆ ਰਿਹਾ ਹੈ। ਪਰਿਵਾਰ ਵਾਲਿਆਂ ਦੇ ਘਰ ਦੇ ਵਿੱਚ ਜਿਹੜਾ ਪਰਿਵਾਰ ਵਾਲਿਆਂ ਦੇ ਦਿਲਾਂ 'ਚ ਜਿਹੜਾ ਹੈ ਖੁਸ਼ੀ ਦਾ ਹੁੰਗਾਰ ਜਿਹੜਾ ਹੈ ਨਜ਼ਰ ਆ ਰਿਹਾ ਹੈ। ਭਾਰਤੀ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤ ਲਿਆ ਹੈ ਤੇ ਤਸਵੀਰਾਂ ਪਰਿਵਾਰ ਵਾਲਿਆਂ ਦੀਆਂ ਜਿਨ੍ਹਾਂ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ, ਪੂਰੇ ਭਾਰਤ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ ਤੇ ਭਾਰਤੀ ਹਾਕੀ ਟੀਮ ਦੇ ਵੱਲੋਂ ਇੱਕ ਸ਼ਾਨਦਾਰ ਜਿੱਤ ਪੈਰਿਸ ਓਲੰਪਿਕ ਦੇ ਵਿੱਚ ਸਪੇਨ ਦੇ ਖਿਲਾਫ।
ਮਾਲਕਾਂ ਮਿਹਰ ਕੀਤੀ, ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ ਆ।
ਇਤਿਹਾਸਿਕ ਜਿੱਤ ਹੈ, ਇਤਿਹਾਸਿਕ ਜਿੱਤ।
ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ, ਧੰਨ ਧੰਨ ਗੁਰੂ ਰਾਮਦਾਸ ਨੇ ਮਿਹਰ ਕੀਤੀ ਆ। ਬਹੁਤ ਮੈਚ ਫਸਵਾ ਸੀ, ਬਹੁਤ ਡਰ ਲੱਗਣ ਡਿਆ ਸੀ।
ਥੋੜਾ ਥੱਲੇ। ਥੋੜਾ ਵਾਈਡ ਲੈ ਲਓ, ਉਹਨਾਂ ਦੇ ਐਕਸਪ੍ਰੈਸ਼ਨ ਲੈ ਲਓ ਯਾਰ।
ਓਹੋ ਮੇਰੇ ਮਾਲਕਾ, ਤੂੰ ਹੀ ਰਾਖਾ ਮਾਲਕ ਦਾ ਹੀ ਹੈ ਸਭ ਕੁਝ, ਮੇਰੇ ਮਾਲਕ ਦਾ ਹੀ ਆ।
ओलंपिक टोक्यो में ब्रॉन्ज आया, फिर ब्रॉन्ज आया, किस तरह देखते हैं पूरी परफॉर्मेंस किस तरह है?
ਕੋਈ ਨਹੀਂ, ਕੁਛ ਨਾ ਕੁਛ ਜਵਾਨ ਕੋ ਨਾ ਕੋ ਦੇਸ਼ ਹੀ ਲੈ ਕੇ ਆ ਰਿਹਾ।
नहीं वही परफॉर्मेंस
ਮਾਲਕ ਦੇ ਮਿਹਰ ਕਰੋ, ਜੋ ਕੁਛ ਗਿਆ ਉਹਨੂੰ ਭੁੱਲ ਜਾਓ।
38ਵਾਂ ਸੈਕਿੰਡ ਸੀ ਜਦੋਂ ਪੈਨਲਟੀ ਕਾਰਨਰ ਮਿਲ ਗਿਆ ਸੀ ਸਪੇਨ ਨੂੰ, ਬੜਾ ਖਤਰਨਾਕ ਮੋੜ ਆ ਗਿਆ ਸੀ।
ਹਾਂਜੀ ਹਾਂਜੀ,
ਲੱਗਦਾ ਸ਼ੂਗਰ ਫੇਰ ਵੱਧ ਗਈ ਸੀ।
ਸ਼ੁਕਰ ਛੱਡ ਕੇ ਸ੍ਰੀ ਕੰਬਣ ਡਿਆ। ਹਾਂਜੀ ਸਰਪੰਚ ਸਾਹਿਬ,
देख सकते हैं कि harmanpreet
ਸਰਪੰਚ ਸਾਹਿਬ ਆ ਜਾਓ, ਇੱਥੇ ਮੀਡੀਆ ਬਹੁਤ ਆਇਆ, ਆ ਜਾਓ, ਵਧਾਈਆਂ ਵਧਾਈਆਂ, ਆ ਜਾਓ। ਯਾਰ ਮੈਨੂੰ ਬਾਥਰੂਮ ਕਰ ਕੋ ਹਾਰ ਗਏ ਆਪਣੇ ਕੋ ਜਰਮਨੀ ਕੋ ਸੈਮੀ ਫਾਈਨਲ ਮੈਚ, ਤੇ ਉਹ ਇੱਕ ਮੇਨ ਖਿਡਾਰੀ ਸੀ ਉਹਦਾ ਆਪਣੇ ਦਾ ਅਹਿਮਦ ਰੋਹੀਦਾਸ, ਉਹ ਘਾਟਾ ਉਹਦੇ ਨਾਲ ਬਹੁਤ ਵੱਜਾ ਵਾ, ਪਰ ਬਿਆਨ ਨਹੀਂ ਕਰ ਸਕਦੇ।
ਅਮਿਤ ਸੋਈ ਦਾ।
ਚਲੋ ਬੱਚਿਆਂ ਨੇ ਝੱਲਿਆ ਆਪਣੇ ਸਿਰ ਤੇ।